ਬਾਈ ਇਹ ਸਿੱਧੀ ਉੱਥੇ ਜਾਣੀ ਲੁਧਿਆਣੇ, ਲੁਧਿਆਣਾ ਤੋਂ ਦਿੱਲੀ ਵਾਲੀ ਗੱਡੀ ਸਿੱਧਾ ਮਾਲ ਪੈ ਜਾਣਾ। ਅੱਜ ਹੀ ਫਲਾਈ ਹੋ ਜਾਣਾ ਸਾਰਾ ਸਮਾਨ ਇਹ।
ਤੁਹਾਡਾ ਕੋਈ ਰਿਸ਼ਤੇਦਾਰ ਭੈਣ ਭਾਈ ਬਾਹਰਲੇ ਦੇਸ਼ ਗਿਆ ਤਾਂ ਮਲੇਰਕੋਟਲੇ ਦਾ ਬੱਸ ਅੱਡਾ ਆ ਸੇ, ਇੱਥੇ ਨਾ ਇੱਕ ਡੈਸਟੀਨੀ ਇੰਟਰਨੈਸ਼ਨਲ ਮਤਲਬ ਕੋਰੀਅਰ ਨੇ, 59 ਦਾ ਟਰੈਕਟਰ ਉਹਨਾਂ ਦੇ ਗੇਟ 'ਚ ਪਿਆ। ਘੱਟ ਰੇਟ ਤੇ ਸਮਾਨ ਬਾਰੇ ਭੇਜਣਾ ਤਾਂ ਉਰੇ ਆ ਜਾਓ।
ਹਾਂਜੀ ਬਾਈ।
ਕੀ ਕੀ ਖਾਸੀਅਤ ਆ, ਦੱਸ ਦੇ ਪਹਿਲਾਂ।
ਬਾਈ ਖਾਸੀਅਤ ਆਪਣੀ ਇੱਕ ਤਾਂ ਰੇਟ ਘੱਟ ਆ।
ਠੀਕ ਹੈ।
ਨੰਬਰ 2 ਪੈਕਿੰਗ ਸੋਹਣੀ ਆ।
ਪੈਕਿੰਗ ਸੋਹਣੀ ਆ।
ਨੰਬਰ 3 ਤੇ ਆਪਣਾ ਨਾ ਕਸਟਮਰ ਨੂੰ ਕਹਿੰਦੇ 4-5 ਦਿਨ 'ਚ ਸਮਾਨ ਪਹੁੰਚੂਗਾ, 4-5 ਦਿਨ 'ਚ ਸਮਾਨ ਪਹੁੰਚਦਾ ਆਪਣਾ।
ਜਲਦੀ ਭੇਜ ਦਿਓ। ਠੀਕ ਹੈ।
ਹਾਂਜੀ, ਇਹ ਖਾਸੀਅਤ ਆਪਣੀ।
ਇਹ ਤਿੰਨੇ ਚੀਜ਼ਾਂ ਇਕੱਲੇ ਇਹੀ ਦੇ ਰਹੇ ਨੇ। ਪਹਿਲੇ ਮੈਨੂੰ ਐਂ ਦੱਸ ਦੇ ਵੀ ਸਮਾਨ ਕੀ ਕੀ ਭੇਜ ਦੋਗੇ?
ਬਾਈ ਯੂਕੇ ਦੇ ਵਿੱਚ ਤਾਂ ਆਪਾਂ ਦੇਸੀ ਘੀ ਵੀ ਭੇਜ ਦਾਂਗੇ।
ਹਾਂ, ਠੀਕ ਹੈ।
ਠੀਕ ਹੈ ਜੀ। ਬਾਕੀ ਹੋਰ ਕੈਨੇਡਾ, USA ਸ਼ਹਿਰ ਹੈਗੇ ਇਹ 'ਚ ਆਪਾਂ ਖੋਆ, ਪੰਜੀਰੀ, ਅਚਾਰ, ਘਰ ਦਾ ਹੋਰ ਘਰੇਲੂ ਜੋ ਵੀ ਸਮਾਨ ਸਾਰਾ ਭੇਜ ਦਾਂਗੇ।
ਭੇਜ ਦੋਗੇ?
ਹਾਂਜੀ।
ਨਹੀਂ, ਮੈਂ ਇਲੈਕਟ੍ਰੋਨਿਕ ਸਮਾਨ ਕੋਈ ਇਹ ਚ ਕੀ ਆ? ਆਹ ਵੱਡਾ ਹਰਾ ਪਿਆ।
ਇਹ ਡੱਬੇ 'ਚ ਬਾਈ ਸਿਲਾਈ ਮਸ਼ੀਨ ਆ ਤੇ ਉਹਦੇ ਪੈਰ ਨੇ ਤੇ ਉਹਦੇ ਮੋਟਰ ਪਾਰਟਸ ਜੋ ਵੀ ਹੁੰਦਾ।
ਇਹ ਕਿੱਧਰ ਜਾ ਰਿਹਾ ਬਾਈ?
ਇਹ ਕੈਨੇਡਾ ਜਾ ਰਿਹਾ ਬਾਈ।
ਨਾ ਮੈਨੂੰ ਐਂ ਦੱਸ ਦੇ, ਪੈਕਿੰਗ ਜਿਵੇਂ ਖਾਣ ਪੀਣ ਵਾਲਾ ਸਮਾਨ ਵੀ ਹੋਊ ਵੀ, ਆਹ ਕਿੰਨੀ ਕੁ ਵਧੀਆ ਕੀਤੀ ਹੋਈ ਤੁਸੀਂ ਨੇ?
ਹਾਂਜੀ ਹਾਂਜੀ ਬਾਈ, ਪੈਕਿੰਗ ਤੁਸੀਂ ਹਿਸਾਬ ਲਾ ਕੇ ਦੇਖ ਲਓ ਤੇ ਡਬਲ ਡਬਲ ਤਾਂ ਅਸੀਂ ਰੈਪ ਕਰ ਦਿੰਦੇ ਹਾਂ ਵੀ ਜਮਾਂ ਵੀ ਡੈਮੇਜ ਨਾ ਹੋਵੇ।
ਠੀਕ ਹੈ।
ਤੇ ਜਿਹੜਾ ਆਪਣਾ ਡੱਬਾ ਹੁੰਦਾ ਸਪੈਸ਼ਲ ਬਣਾਉਣਾ, ਆਪਣਾ ਪਰਚੂਨ ਵਾਲਾ ਡੱਬਾ ਨਹੀਂ ਹੁੰਦਾ ਹੈਗਾ, ਤਿੰਨ ਪਲਾਈ ਦਾ ਆਪਾਂ ਡੱਬਾ ਬਣਾਉਣਾ ਬਾਈ।
ਹਾਂ। ਠੀਕ ਹੈ।
ਨਾ ਅਸੀਂ ਪੈਕਿੰਗ ਦਾ ਕਸਟਮਰ ਦਾ ਕੋਈ ਖਰਚਾ ਵੀ ਨਹੀਂ ਲੈਂਦੇ ਹੈਗੇ ਬਾਈ।
ਓਕੇ। ਨਹੀਂ, ਹੁਣ ਕੋਰੀਅਰ ਦਾ ਕੰਮ ਬਹੁਤ ਘੱਟ ਚੱਲਿਆ ਤੁਹਾਡੇ ਕੋਲ, ਫਿਰ ਵੀ ਜਿਵੇਂ ਆ ਬਾਹਰ ਪਿਆ, ਗੱਡੀ ਕਿੰਨੀ ਕੁ ਵਾਰੀ ਆਉਂਦੀ ਦਿਨ ਵਿੱਚ ਦੀ?
ਬਾਈ ਗੱਡੀ ਆਪਾਂ ਲਵੇ ਦਿਨ 'ਚ ਤਿੰਨ ਵਾਰ ਜਾਂਦੀ ਹੈ।
ਸਮਾਨ ਲੈ ਕੇ ਜਾਂਦੀ ਆ।
ਹਾਂਜੀ, ਇੱਕ ਵਾਰ ਤਾਂ ਸੁਬਾਹ ਹੀ 11 ਕੁ ਵਜੇ ਆ ਜਾਂਦੀ ਗੱਡੀ, ਇੱਕ ਗੱਡੀ ਆਪਣੀ ਜਾਂਦੀ ਹੈ 2:30 3 ਵਜੇ, ਇੱਕ ਸ਼ਾਮ ਨੂੰ 7:30 ਵਜੇ ਆਪਣੀ ਖੁਦ ਗੱਡੀ ਜਾਂਦੀ ਹੈ ਬਾਈ।
ਠੀਕ ਹੈ। ਪੱਕੀ ਚੱਲਦੀਆਂ ਨੇ, ਮੇਲਾ ਲੱਗੀ ਰਹਿੰਦਾ ਕਹਿ ਸਕਦੇ ਆ।
ਪੱਕੀ ਚੱਲਦੀਆਂ ਨੇ ਆਪਣੇ ਤਾਂ ਬਾਈ, ਚੱਲਦਾ ਹੀ ਰਹਿੰਦਾ ਕੰਮ ਇੱਦਾਂ।
ਤੇ ਨਹੀਂ ਮਤਲਬ ਕਿ ਹੋਰ ਇਧਰ ਆਸਟ੍ਰੇਲੀਆ ਦਵਾਈਆਂ ਦਵਾਈਆਂ ਦਾ ਕਿਵੇਂ ਕਰੋਗੇ?
ਦਵਾਈਆਂ ਬਾਈ ਡਾਕਖਾਨੇ ਵਾਂਗੂ ਰੇਟ ਨੇ ਆਪਣੇ ਬਾਈ।
ਹਾਂ, ਵੀ ਦਵਾਈਆਂ ਭੇਜ ਦੋਗੇ ਪਹਿਲੀ ਗੱਲ ਤਾਂ?
ਹਾਂਜੀ, ਭੇਜ ਦਾਂਗੇ ਬਾਈ। ਲਿਕੁਇਡ ਦਵਾਈ ਵੀ, ਜਿਵੇਂ ਖੰਘ ਦੀ ਦਵਾਈ ਸ਼ੀਸ਼ੀ ਹੋ ਗਈ, ਜੋ ਵੀ ਹੋ ਗਈ, ਡਾਕਖਾਨੇ ਵਾਲੇ ਮਨਾ ਕਰ ਦਿੰਦੇ ਨੇ।
ਹਾਂ,
ਆਪਾਂ ਲਈ ਜੇ ਤੁਸੀਂ 3 ਕਿਲੋ ਲਿਕੁਇਡ ਲਿਆਓ, ਉਹ ਵੀ ਭੇਜ ਦਾਂਗੇ।
ਸਾਰਾ ਸਮਾਨ ਹੀ। ਰੱਖੜੀਆਂ ਦਾ ਤਿਉਹਾਰ ਆ ਰਿਹਾ।
ਰੱਖੜੀ ਦਾ ਤਿਉਹਾਰ ਆ ਰਿਹਾ ਬਾਈ, ਰੱਖੜੀ ਦਾ ਆਪਾਂ ਨੇ ਆਫਰ ਇਹ ਲਾਈ ਹੈ, ਕਸਟਮਰ ਆਪਾਂ ਤੋਂ ਰੇਟ ਲੈ ਲਵੇ, ਆਪਾਂ ਇੱਕ ਸਲੈਬ ਬਣਾ ਦਾਂਗੇ ਜਿਹਦੇ ਵਿੱਚ ਰੱਖੜੀ ਅਸੀਂ ਖੁਦ ਖਰੀਦਾਂਗੇ।
ਠੀਕ ਹੈ।
ਤੁਸੀਂ ਕਸਟਮਰ ਸਾਨੂੰ ਬਾਹਰ ਬੈਠਾ ਜਾਏ ਜਿਵੇਂ ਮਰਜ਼ੀ ਪੈਸੇ ਆਪਾਂ ਨੂੰ ਖਾਤੇ 'ਚ ਪਾ ਦੇਵੇ, ਉਹਦੇ ਘਰੇ ਡਿਲੀਵਰੀ ਕਰਵਾਵਾਂਗੇ ਬਾਈ ਆਪਾਂ।
ਹਾਂ
ਬਾਈ ਕਸਟਮਰ ਨੂੰ ਆਪਣੇ 'ਤੇ ਵਿਸ਼ਵਾਸ ਆ, ਤੁਸੀਂ ਦੇਖ ਲਓ ਸਾਰੇ ਕੋਰੀਅਰ ਵਾਲੇ ਬੈਠੇ ਵਿਹਲੇ ਬੈਠੇ ਹੋਏ ਤਕਰੀਬਨ।
ਹਾਂ ਹਾਂ ਹਾਂ,
ਆਪਾਂ ਲਵੇ ਜਿਵੇਂ ਠੰਡਾ ਹੀ ਕੰਮ ਚੱਲਦਾ, ਉਵੇਂ ਆਪਾਂ ਲਵੇ ਹਜੇ ਵੀ ਕੰਮ ਚੱਲ ਰਿਹਾ, ਲੱਗੀ ਰਹਿੰਦੀ ਆ ਬਾਈ ਉਰੇ।
ਰੌਣਕ ਲੱਗੀ ਰਹਿੰਦੀ ਆ। ਸੀਜ਼ਨ 'ਚ ਤਾਂ ਮੰਨ ਲਾ ਵੇਲ ਮਿਲਦੀ ਨਹੀਂ।
ਸੀਜ਼ਨ ਦਾ ਬਾਈ ਕਸਟਮਰ ਬਾਹਰ ਖੜ੍ਹੇ ਰਹਿੰਦੇ ਨੇ, ਇੰਤਜ਼ਾਰ ਕਰਦੇ ਰਹਿੰਦੇ ਨੇ ਬਾਰੀ ਵੀ ਕਦ ਸਾਡਾ ਡੱਬਾ ਪੈਕ ਹੋਊਗਾ।
ਹਾਂ, ਕਿੱਥੇ ਜੇ ਮਲੇਰਕੋਟਲੇ ਤੁਹਾਡਾ ਜਮਾ ਸਹੀ?
ਮਲੇਰਕੋਟਲੇ ਬਾਈ ਬੱਸ ਸਟੈਂਡ ਦੇ ਬੈਕ ਸਾਈਡ ਨਾਲ ਆਪਣਾ ਡਾਕਟਰ ਚਰਨਜੀਤ ਹਸਪੀਟਲ ਹੈ।
ਠੀਕ ਹੈ। ਨਾਂ ਕੀ ਇਹਦਾ?
ਆਪਣੀ ਸ਼ੋਪ ਦਾ ਨਾਮ ਹੈਗਾ ਡੈਸਟੀਨੀ ਇੰਟਰਨੈਸ਼ਨਲ ਕੋਰੀਅਰ ਬਾਈ।
ਤੇ ਕੀ ਕਹਿਣਾ ਚਾਹਣਾ ਮੰਨ ਲਾ ਵੀਰਾਂ ਨੂੰ ਜਿਹੜੇ ਨੇ ਸਮਾਨ ਭੇਜਣਾ?
ਅਤੇ ਬਾਈ ਆਪਣਾ ਇੱਕ ਯੂਰੋਪ ਦਾ ਕੰਮ ਆਪਾਂ ਨੇ ਸਟਾਰਟ ਕੀਤਾ।
ਹਾਂ
ਯੂਰੋਪ 'ਚ ਕੁਝ ਮਰਜ਼ੀ ਭੇਜੋ ਤੁਸੀਂ ਦਵਾਈ ਨੂੰ ਛੱਡ ਕੇ।
ਜੀ।
ਯੂਰੋਪ ਦੇ ਆਪਣੇ ਰੇਟ ਬਹੁਤ ਘੱਟ ਨੇ ਬਾਈ।
ਠੀਕ ਹੈ।
ਹਾਂਜੀ, ਸਪੇਨ ਹੋ ਗਿਆ, ਜਰਮਨੀ ਹੋ ਗਿਆ, ਇਟਲੀ ਹੋ ਗਿਆ, ਜਿੱਥੇ ਮਰਜ਼ੀ ਮਾਲ ਭੇਜੋ ਬਾਈ ਯੂਰੋਪ ਦੇ ਵਿੱਚ, ਕੋਈ ਉੱਧਰ ਕਸਟਮਰ ਨੂੰ ਟੈਕਸ ਨਹੀਂ ਪੈਣਾ ਹੈਗਾ।
ਠੀਕ ਹੈ। ਹਾਂ। ਹੂੰ ਹੂੰ
ਨੰਬਰ 2 ਬਾਈ ਆਸਟ੍ਰੇਲੀਆ। ਆਸਟ੍ਰੇਲੀਆ ਦੇ ਵਿੱਚ ਕੋਈ ਬੰਦਾ ਖਾਣ ਪੀਣ ਵਾਲਾ ਸਮਾਨ ਨਹੀਂ ਭੇਜਦਾ। ਅਗਰ ਕੋਈ 10 ਦੇ ਵਿੱਚ ਇੱਕ ਅੱਧਾ ਭੇਜਦਾ ਵੀ ਆ, ਉਹ ਹਜ਼ਾਰ ਹਜ਼ਾਰ ਰੁਪਏ ਕਿਲੋ ਲੈਂਦਾ, 1200 ਰੁਪਏ ਕਿਲੋ ਲੈਂਦਾ।
ਹੂੰ ਹੂੰ ਠੀਕ ਹੈ।
ਅਸੀਂ ਆਸਟ੍ਰੇਲੀਆ ਇੱਕ ਘਰ ਦੇ ਬਣੇ ਬਿਸਕੁਟ ਭੇਜ ਦਿੰਦੇ ਹਾਂ, ਬਾਕੀ ਪੈਕਿੰਗ ਵਾਲਾ ਕਿਹੜਾ ਮਰਜ਼ੀ ਸਮਾਨ ਹੋਵੇ ਉਹ ਭੇਜ ਦਿੰਦੇ ਹਾਂ ਅਤੇ ਪੰਜੀਰੀ ਭੇਜ ਦਿੰਦੇ ਹਾਂ।
ਹੂੰ ਠੀਕ ਹੈ। ਹੂੰ
ਆਪਣੇ ਰੇਟ ਆਸਟ੍ਰੇਲੀਆ ਦੇ ਕੀ ਨੇ ਬਾਈ? 600 700 ਖਾਣ ਪੀਣ ਵਾਲੇ ਸਮਾਨ ਦੇ।
ਠੀਕ ਹੈ।
ਜੇ ਤੁਹਾਨੂੰ ਇਕੱਲੇ ਹੋਰ ਸਿੰਪਲ ਇਕੱਲੇ ਕੱਪੜੇ ਵਗੈਰਾ ਹੀ ਭੇਜਣੇ ਨੇ, ਇਕੱਲੇ ਕੱਪੜੇ, ਉਹ ਰੇਟ ਆਪਣੇ 450 ਤੋਂ ਸਟਾਰਟ ਹੋ ਜਾਂਦੇ ਨੇ।
ਹਾਂ, ਠੀਕ ਹੈ।
ਇੱਕ ਤੁਸੀਂ ਘਰੋਂ ਵੀ ਸਮਾਨ ਲਿਆਉਂਦੇ ਨੇ, ਮੰਨ ਲਓ 30-35 ਕਿਲੋ ਘਰੋਂ ਹੋਵੇ, ਉਹ ਕੀ ਪ੍ਰੋਸੀਜਰ ਹੈ?
ਹਾਂ ਬਾਈ, ਕੁਆਂਟੀਟੀ ਹੋਵੇ ਥੋੜੀ ਕਸਟਮਰ ਲਵੇ, ਯਾਨੀ ਕਿ 30 ਕਿਲੋ ਤੋਂ ਉੱਪਰ।
ਹਾਂ, ਬਜ਼ੁਰਗ ਹੋਣ ਘਰੇ,
ਹਾਂਜੀ, ਬਜ਼ੁਰਗ ਹੋਣ ਜਿਵੇਂ ਘਰੇ, ਆਪਾਂ ਲਿਆਣੇ ਆ ਬਾਈ ਘਰੋਂ ਚੱਕ ਕੇ, ਆਪ ਚੱਕ ਲੈਣਾ, ਉਹਦਾ ਕੋਈ ਖਰਚਾ ਨਹੀਂ ਲੈਂਦਾ ਕਸਟਮਰ।
ਆਪ ਹੀ ਚੱਕ ਲਿਆਉਂਗੇ। ਠੀਕ ਹੈ, ਸਾਰਾ ਸਮਾਨ ਹੀ ਭੇਜ ਦਿੰਦੇ ਕਹਿ ਸਕਦੇ ਯਾਰ ਘੱਟ ਰੇਟ ਤੇ।
ਹਾਂਜੀ।
ਮੇਨ ਮੰਨ ਲੈ ਰੇਟ ਤਾਂ ਜਮਾ ਘੱਟ ਹੋਈ, ਗਰੰਟੀ ਹੈ ਵਧੀਆ ਆਮ ਨੂੰ।
ਰੇਟ ਤਾਂ ਬਾਈ ਦੇਖੋ, ਕਈ ਵਾਰ ਕਈ ਕੋਰੀਅਰ ਨਾਲ ਸਿਮਿਲਰ ਵੀ ਹੁੰਦੇ ਨੇ, ਜਿਵੇਂ ਕੋਈ ਆਪਣੇ ਵਰਗਾ ਬੈਠਾ ਹੋਊਗਾ ਜਿਹੜਾ ਕੰਪੀਟੀਸ਼ਨ ਲੜਦਾ, ਜਿਵੇਂ ਆਪਣੇ ਤੁਹਾਨੂੰ ਮਲੇਰਕੋਟਲੇ ਪਤਾ ਕੋਰੀਅਰ ਕਈ ਨੇ।
ਹੂੰ ਹੂੰ ਜੀ।
ਆਪਣੀ ਬਸ ਖਾਸੀਅਤ ਬਾਈ ਕੀ ਹੈ, ਇੱਕ ਤਾਂ ਆਪਾਂ ਕਸਟਮਰ ਦਾ ਡੇਲੀ ਸਮਾਨ ਭੇਜ ਦੇਣਾ ਆਪਣਾ, ਐ ਨੀ ਉਰੇ ਪਿਆ ਚੱਲ 2 ਦਿਨ ਪਿਆ ਰਹਿੰਦਾ ਸਮਾਨ, ਆਇਆ ਨਹੀਂ ਆਪਾਂ ਲਵੇ।
ਹੂੰ ਹੂੰ
ਚਾਹੇ ਮੇਰੇ ਲਈ ਇੱਕ ਕੋਰੀਅਰ ਬਾਈ, ਮੈਨੇ ਗੱਡੀ ਭੇਜਣੀ ਹੀ ਭੇਜਣੀ ਹੈ।
ਠੀਕ ਹੈ। ਤੇ ਯੂਕੇ ਵਾਲਾ ਕਿਵੇਂ?
ਯੂਕੇ ਦਾ ਬਾਈ ਜਿਵੇਂ ਹੁਣ ਅਸੀਂ ਪਰਸੋਂ ਤੱਕ 550 ਰੁਪਏ ਕਿਲੋ ਕਸਟਮਰ ਤੋਂ ਰੇਟ ਲੈ ਰਹੇ ਸੀਗੇ, ਠੀਕ ਹੈ, ਤੇ ਹੁਣ ਆਪਣਾ ਅੱਜ ਰੇਟ ਘਟਿਆ ਯੂਕੇ ਦਾ ਬਾਈ, ਕਿਸੇ ਨੇ ਨਹੀਂ ਦੱਸਣਾ ਹੈਗਾ।
ਜੀ ਜੀ। ਹੂੰ
450, 420 ਇੰਨਾ ਕੁ ਰੇਟ ਰਹਿ ਗਿਆ ਬਾਈ ਯੂਕੇ ਦਾ, 500 ਰੁਪਏ।
ਠੀਕ ਹੈ, ਅੱਜ ਦੀ ਘੜੀ।
ਹਾਂਜੀ ਹਾਂ, ਅੱਜ ਦੀ ਘੜੀ, ਅੱਜ ਦਾ ਜਿਹੜਾ ਰੇਟ ਨਵਾਂ ਆਇਆ ਉਹ ਦੱਸ ਦਾਂਗੇ।
ਹਾਂ, ਜਿਹੜਾ ਵਧੂ ਘਟੂ ਉਹ ਦੱਸਦੇ ਰਹੋਗੇ ਨਾਲ
ਬਾਕੀ ਐਂ ਵੀ ਹੁਣ ਰੇਟ ਘਟ ਗਿਆ, ਅਗਲੇ ਮਹੀਨੇ ਰੇਟ ਹੋਰ ਵੀ ਘਟ ਸਕਦੇ ਨੇ ਬਾਈ।
ਜੀ। ਆਹ ਗੱਡੀ ਆਈ ਹੈ, ਗੱਡੀ ਆ ਜਾਓ ਇੱਕ ਵਾਰ ਬਾਹਰ ਦਿਖਾ ਦਈਏ।
ਗੱਡੀ ਬਾਈ ਆਪਣੀ ਬਾਹਰ ਖੜੀ ਹੈ, ਤੁਹਾਨੂੰ ਪਤਾ ਹੈ, ਇੱਥੇ ਲੋਡ ਆਪਣਾ ਪਿਆ ਹੀ ਹੈ।
ਇਹ ਮੰਨ ਲਾ ਦੁਪਹਿਰ ਵਾਲਾ ਸੀਜ਼ਨ ਦੇ ਗੱਡੀ ਆ ਗਈ ਤੁਹਾਡੇ ਕਹਿਣ ਤੇ, ਹੈਂ? ਪਿੱਛੇ ਨੂੰ ਹੋ ਜਾ।
ਹਾਂਜੀ ਹਾਂ, ਅੰਦਰ ਵੀ ਲੋਡ ਪਿਆ ਆਪਣਾ ਤੇ ਆ ਗੱਡੀ ਦੇ ਵਿੱਚ ਵੀ ਦੇਖ ਲਓ ਲੋਡ ਆਪਣਾ ਕਿੰਨਾ ਕੁ ਪਿਆ ਏ।
ਹਾਂ ਲੈ ਵੀ ਸੱਜਣੋ, ਕੀ ਹਾਲ ਨੇ ਵੀਰੇ? ਲੈ ਭਰੀ ਫਿਰਦਾ ਕਹਿੰਦੇ ਆਫ ਸੀਜ਼ਨਾਂ 'ਚ ਵੀ ਮਿੱਤਰੋ ਮਲੇਰਕੋਟਲੇ 'ਚ। ਇਹ ਫਿਰ ਵੀ ਮੰਨ ਲਾ ਲਿਜਾਣਗੇ ਹੁਣ ਤੁਹਾਡੂੰ ਸਮਾਨ ਜਿੰਨਾ ਪਿਆ।
ਬਾਈ ਇਹ ਸਿੱਧੀ ਉੱਥੇ ਜਾਣੀ ਲੁਧਿਆਣੇ, ਲੁਧਿਆਣਾ ਤੋਂ ਦਿੱਲੀ ਵਾਲੀ ਗੱਡੀ ਸਿੱਧਾ ਮਾਲ ਪੈ ਜਾਣਾ, ਅੱਜ ਹੀ ਫਲਾਈ ਹੋ ਜਾਣਾ ਸਾਰਾ ਸਮਾਨ ਇਹ।
ਹਾਂ ਹਾਂ, ਲੈ
ਹੋਰ ਕੋਰੀਅਰ ਵਾਲੇ ਅੱਜ ਰੱਖਣਗੇ, ਕੱਲ੍ਹ ਨੂੰ ਭੇਜਣਗੇ, ਆਪਣਾ ਅੱਜ ਦੀ ਅੱਜ ਫਲਾਈ ਹੋ ਜਾਣਾ ਸਾਰਾ ਮਾਲ ਇਹ।
ਲੈ ਵੀ ਵੀਡੀਓ ਬਾਹਲੀ ਲੰਬੀ ਬਣ ਜੋ, ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਤੁਹਾਡਾ ਭੈਣ ਭਾਈ ਬਾਹਰਲੇ ਦੇਸ਼ ਗਿਆ ਤਾਂ ਆਹ ਬੰਦੇ ਨੇ ਸਸਤੇ ਰੇਟ ਤੇ ਵਧੀਆ ਪੈਕਿੰਗ ਨਾਲ ਜਲਦੀ ਸਮਾਨ ਭੇਜਣ ਦੀ ਲਏਗਾ ਜ਼ਿੰਮੇਵਾਰੀ ਬਈ।
ਪੂਰੀ ਬਾਈ 4 ਤੋਂ 5 ਦਿਨ 'ਚ ਤੁਹਾਡਾ ਸਮਾਨ ਗਰੰਟੀ ਡਿਲੀਵਰੀ ਹੈ।
ਨਿਸ਼ਾਨੀ ਰੱਖ ਕੇ ਆਇਆ ਵੀਡੀਓ ਦਾ, ਮੈਂ ਦੁਬਾਰਾ ਦੁਬਾਰਾ ਕਹਿ ਰਿਹਾ, ਆਹ ਇਹਨਾਂ ਦਾ ਬੋਰਡ ਲੱਗਿਆ ਹੋਇਆ, ਇਹਨਾਂ ਦੇ ਹੀ ਹੈ ਉਹ। ਤੇ ਵੀਡੀਓ ਸ਼ੇਅਰ ਕਰਕੇ ਆਓ, ਵੱਡੇ ਆਫਰ ਮਿਲਣਗੇ। ਸ਼ੁਕਰੀਆ ਵੀਰੇ।